ਤੁਸੀਂ ਇਹਨਾਂ ਦਾ ਹਾਲ ਦੇਖਿਓ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ। ਇਹ ਹਾਲ ਤੁਸੀਂ ਇਹ ਮੇਰੀ ਅੱਜ ਗੱਲ ਲਿਖ ਕੇ ਲੈ ਲਓ, ਦੋ ਹਜ਼ਾਰ ਸਤਾਈ ਵੀ ਆ ਗਿਆ। ਤੁਸੀਂ ਇਹਨਾਂ ਦੇ ਜਿਹੜੇ ਮੰਤਰੀ ਐਮ ਐਲ ਏ ਨੇ, ਲੋਕ ਤਾਂ ਤੁਸੀਂ ਅੰਨੇ ਅੱਕੇ ਬੈਠੇ ਨੇ, ਉਹ ਦਿਖਾਉਣਗੇ। ਇਹ ਇੱਥੇ ਨਾ ਪੰਜਾਬ ਆ, ਇਹ ਮਿੰਟ 'ਚ ਅਕਲ ਸਿਖਾਉਂਦਾ ਲੋਕਾਂ ਨੂੰ। ਆ ਆ ਗਿਆ ਸਤਾਈ, ਚਾਰ ਮਹੀਨੇ ਪਹਿਲਾਂ ਚੋਣ ਜਾਬਤਾ ਲਾ ਜਾਣਾ, ਪੰਜ ਮਹੀਨੇ, ਸਾਲ ਡੇਢ ਸਾਲ ਰਹਿ ਗਿਆ। ਲੋਕ ਤਾਂ ਹੁਣ ਇਹਨਾਂ ਨਾਲ ਕੀ ਕਰਨ ਲੱਗੇ, ਆਪਾਂ ਕਿੰਨੀਆਂ ਵੀਡੀਓ ਦੇਖਦੇ ਇਹਨਾਂ ਦੇ।
ਪਿੰਡਾਂ 'ਚ ਵੜਨ ਤੋਂ ਨਾ ਹੋ ਗਈ।
ਤੁਸੀਂ ਦੇਖੀ ਚਲੋ ਜੀ, ਆ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਓ, ਦੋ ਹਜ਼ਾਰ ਸਤਾਈ ਚ ਤੁਸੀਂ ਇਹਨਾਂ ਦਾ ਹਾਲ ਦੇਖੋ ਕੀ ਹੈ। ਦੀਪ ਸਿੱਧੂ ਵੀਰ ਨੇ ਨਾ ਅੱਜ ਤੋਂ ਜਦ ਇਹਦੀ ਸਰਕਾਰ ਬਣੀ ਤੀ, ਉਹਨੇ ਇੱਕ ਗੱਲ ਕਹੀ ਸੀ ਵੀ ਇਹ ਬੰਦਾ ਪੁਰਾਣੇ ਸੀਐਮਾਂ ਨਾਲੋਂ ਵੱਧ ਵੀ ਤੁਹਾਡਾ ਦੁਸ਼ਮਣ ਬਣੂਗਾ, ਵੱਧੇ ਵੈਰੀ ਹੋਊਗਾ। ਵੀ ਉਹੀ ਗੱਲ ਸੱਚੀ ਹੋ ਗਈ ਬਾਈ ਦੀ, ਵੀ ਇਹ ਉਹਨਾਂ ਨਾਲੋਂ ਵੀ ਭੈੜਾ ਹੋਊਗਾ। ਮੇਰੀ ਗੱਲ ਸੁਣੋ ਜੀ, ਪੀਐਮ ਸਾਹਿਬ ਸਾਡੇ ਆਏ ਸੀ, ਚੰਨੀ ਨੇ ਠੋਕ ਕੇ ਕਿਹਾ ਸੀ ਵੀ ਦੱਸੋ ਤੇਰੇ ਅਸੀਂ ਕੀ ਗੋਲੀ ਮਾਰਤੀ ਵੀ ਰੋੜਾ ਮਾਰਤਾ ਤੂੰ ਸਾਨੂੰ ਕਿਹਾ। ਉਹ ਬੰਦੇ ਨੇ ਠੋਕ ਕੇ ਕਿਹਾ ਤੀ, ਉਹ ਦਮ ਰੱਖਦਾ ਬੰਦਾ ਬੋਲਣ ਦਾ। ਉਹਨੇ ਬੰਦੇ ਨੇ ਪੀਐਮ ਨੂੰ ਸਿੱਧਾ ਚੈਲੰਜ ਕਰਿਆ ਸੀ। ਇਹ ਸਾਡੇ ਪੰਜਾਬੀ ਜਾ ਕੇ ਸਾਡੇ ਪੰਜਾਬੀਆਂ ਨੂੰ ਚੱਕਦੇ ਨੇ, ਹੈ ਫੇਰ ਕਹਿੰਦੇ ਨੇ ਅਸੀਂ ਡਾਂਗਾ ਨਹੀਂ ਮਾਰੀਆਂ ਜੀ, ਸਾਡਾ ਤਾਂ ਸਮਝੌਤਾ ਹੋਇਆ ਜੀ, ਸਾਡੀ ਗੱਲ ਹੋਈ ਆ ਜੀ। ਇਹ ਗੱਲਾਂ ਨੇ ਬਸ ਇਹਨਾਂ ਦੇ ਪੱਲੇ, ਹੋਰ ਕੁਛ ਨਹੀਂ ਹੈਗਾ। ਚੰਨੀ ਦਾ ਕਹਾਣਾ ਕਹਿੰਦਾ ਹੋਈ ਆ ਬਦਲਾਈ ਉਪਲਬਧੀ ਇਹਦੀ ਹੋਈ ਆ, ਨਵਾਂ ਵਿਆਹ ਹੋ ਗਿਆ, ਜਵਾਕ ਹੋ ਗਏ ਨਵੇਂ, ਇਹਦੀ ਉਪਲਬਧੀ ਹੋਈ ਹੈ, ਇਹ ਤਰੱਕੀ ਕਰੀ ਹੈ ਇਹਨੇ, ਪੰਜਾਬ ਨੇ ਥੋੜਾ ਤਰੱਕੀ ਕਰੀ ਹੈ, ਇਹਨੇ ਇਹਨੇ ਤਰੱਕੀ ਕਰੀ।
ਕਿ ਇਹਨਾਂ ਦੇ ਮੰਤਰੀ ਦੀ ਜਿਹੜਾ ਵਿਧਾਇਕ ਹੈ ਉਹਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਹੁਣ ਸਾਡੀ ਸਰਕਾਰ ਟਰਾਲੀਆਂ ਦਾ ਇਨਕੁਆਇਰੀ ਕਰੂਗੀ, ਇਹ ਆਹ ਕਰੂਗੀ। ਹੋਰ ਸਰਕਾਰ ਕਰਦੀ ਕੀ ਹੁੰਦੀ ਹੈ ਜੀ? ਤਿੰਨ ਲੱਖ ਦੀ ਜਿਹਦੀ ਪੰਜ ਲੱਖ ਦੀ ਟਰਾਲੀ ਰੁਲ ਗਈ, ਉਹਨੇ ਹੋਰ ਕੀ ਲੈਣਾ? ਜੱਟ ਮਸਾਂ ਟਰਾਲੀ ਬਣਾਉਂਦਾ।
ਉਹ ਦੇਖੋ ਜੀ, ਇਹ ਉਮਰ ਭਰ ਦੀਆਂ ਰੋਟੀਆਂ ਹੁੰਦੀਆਂ ਨੇ। ਆਪਾਂ ਨੂੰ ਪਤਾ ਵੀ ਜ਼ਿਮੀਂਦਾਰ ਟਾਇਰ ਕਿਵੇਂ ਲਾਉਂਦਾ, ਟਰੈਕਟਰ ਟਰਾਲੀਆਂ। ਸਾਰੇ ਜ਼ਿਮੀਂਦਾਰ ਜੱਟ ਗਾਣੇ ਵਾਲੇ ਨਹੀਂ ਹੁੰਦੇ ਹੈਗੇ, ਜਿਹੜੇ ਜੱਟ ਗਾਣਿਆਂ 'ਚ ਚੱਕੀ ਫਿਰਦੇ ਨੇ ਨਾ। ਤੁਸੀਂ ਪਿੰਡ 'ਚ, ਤੁਸੀਂ ਤਾਂ ਪੱਤਰਕਾਰ ਹੋ, ਤੁਸੀਂ ਫਿਰਦੇ ਰਹਿੰਦੇ ਹੋ। ਇਹ ਸੌ ਦੇ ਵਿੱਚੋਂ ਸਿਰਫ ਦਸ ਪਰਸੈਂਟ ਹੁੰਦੇ ਨੇ, ਨੱਬੇ ਪਰਸੈਂਟ ਜ਼ਿਮੀਂਦਾਰ ਭਾਈ ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲਦਾ ਉਹਨਾਂ ਦਾ। ਉਹ ਟਰੈਕਟਰ ਹੀ ਸਾਰਾ ਕੁਝ ਉਹਨਾਂ ਦਾ ਹੀ। ਹੁਣ ਇੱਕ ਫੌਜ ਹੈ, ਫੌਜੀ ਫੌਜ 'ਚ ਜਾਂਦਾ, ਜੇ ਉਹਦੇ ਕੋਲ ਹਥਿਆਰ ਹੀ ਨਹੀਂ ਹੋਊਗੀ, ਰਿਵਾਲਵਰ ਹੀ ਨਹੀਂ ਹੋਊਗਾ, ਉਹ ਕੀ ਕਰੂਗਾ? ਇਹ ਜਿਹੜਾ ਟਰੈਕਟਰ ਹੈ, ਟਰਾਲੀ ਹੈ ਨੇ, ਇਹ ਹਥਿਆਰ ਨੇ ਇਹਨਾਂ ਦੇ। ਤੁਸੀਂ ਐ ਨਾ ਸਮਝੋ ਉਹ ਤੁਸੀਂ ਕਰੋੜਾਂਪਤੀ ਹੋ, ਤੁਸੀਂ ਅਰਬਾਂਪਤੀ ਹੋ, ਤੁਹਾਡੇ ਲਈ ਤਾਂ ਟਰਾਲੀ ਕੁਛ ਨਹੀਂ ਹੈਗੀ। ਜਿਹਨੇ ਕਮਾਈ ਹੈ, ਜਿਹਦੇ ਪੁੱਤ ਨੇ ਸਾਰੀ ਉਮਰ ਕੱਢੀ ਹੈ ਜਾਂ ਜਿਹਦੇ ਬਾਪ ਨੇ ਉਮਰ ਕੱਢੀ ਆ, ਉਹਨੂੰ ਪੁੱਛੋ ਟਰਾਲੀ ਕੀ ਹੁੰਦੀ ਆ, ਟਰੈਕਟਰ ਕੀ ਹੁੰਦਾ। ਤੁਹਾਡੇ ਪਾਸ ਤਾਂ ਕੀ ਹੈ, ਟਰਾਲੀ ਆ, ਟਰੈਕਟਰ ਆ, ਤੁਹਾਡੇ ਪਾਸ ਤਾਂ ਕਬਾੜ ਆ, ਉਹ ਤੁਹਾਨੂੰ ਕੀ ਪਤਾ ਲੱਗਣਾ? ਜਿਹਦੇ ਬੀਤੀ ਆ, ਜਿਹਦਾ ਪੈਸਾ ਬਰਬਾਦ ਹੋਇਆ, ਜਿਹਦਾ ਘਰ ਆ, ਉਹਨੂੰ ਪੁੱਛੋ ਜਾ ਕੇ ਤੁਸੀਂ।
ਉਦੋਂ ਕਹਿੰਦੇ ਸੀਗੇ ਵੀ ਜਿਹੜੀ ਸਿਕਿਉਰਿਟੀ ਆ ਉਹ ਐਂ ਲਈ ਫਿਰਦੇ ਨੇ, ਹੁਣ ਕਹਿੰਦੇ ਜੀ ਇਹ ਪ੍ਰੋਟੋਕੋਲ ਹੈ।
ਪ੍ਰੋਟੋਕੋਲ ਹੈ, ਉਹਨਾਂ ਵੇਲੇ ਵੀ ਪ੍ਰੋਟੋਕੋਲ ਤੀ। ਇੱਕ ਸੌ ਡੇਢ ਸੌ ਗੱਡੀ ਨਾਲ ਕਿਹੜਾ ਪ੍ਰੋਟੋਕੋਲ ਹੈ? ਤੁਹਾਨੂੰ ਕੋਈ ਕੌ ਮਾਰੂਗਾ? ਤੁਸੀਂ ਕੋਈ ਗਲਤ ਕੰਮ ਕਰਿਆ ਹੋਇਆ? ਤੁਸੀਂ ਸੀਐਮ ਹੋ, ਦਸ ਗੱਡੀਆਂ ਵੀਹ ਗੱਡੀਆਂ ਨੇ ਵੀ ਓਨਾ ਹੀ ਕੰਮ ਕਰਨਾ, ਡੇਢ ਸੌ ਗੱਡੀ ਨੇ ਵੀ ਓਨਾ ਹੀ ਕੰਮ ਕਰਨਾ। ਉਹੀ ਬੰਦੇ, ਇੱਕ ਮੈਂ ਗੱਲ ਸੁਣੀ ਹੈ ਵੀ ਕਿਸੇ ਸਿਟੀ ਦੇ ਵਿੱਚ ਦਸ ਵੀਹ ਪੁਲਿਸ ਵਾਲੇ ਨੇ, ਵੀ ਇਹਨਾਂ ਨਾਲ ਇੱਕ ਡੇਢ ਸੌ ਬੰਦਾ ਏ। ਬੰਦੇ ਤਾਂ ਪਹਿਲਾਂ ਹੀ ਨਹੀਂ ਕੰਮ ਕਰਨਾ।
ਥਾਣਿਆਂ 'ਚ ਪੁਲਿਸ ਨਹੀਂ ਹੈਗੀ।
ਥਾਣਿਆਂ 'ਚ ਪੁਲਿਸ ਨਹੀਂ ਹੈਗੀ। ਜੇ ਕੋਈ ਮਾੜੀ ਮੋਟੀ ਨਵੇਂ ਮੁੰਡੇ ਉੱਠਦੇ ਨੇ, ਕੋਈ ਹੋਰ ਆ, ਉਹ ਇਹਨਾਂ ਨੂੰ ਇਹ ਹੀ ਨਹੀਂ ਉੱਠਣ ਦਿੰਦੇ ਹੈਗੇ। ਇਹ ਤਾਂ ਕਹਿੰਦੇ ਵੀ ਰੁਜ਼ਗਾਰ ਦਵਾਂਗੇ, ਤਾਂ ਜਿਹੜੇ ਸਾਡੇ ਪੱਲੇ ਨੇ ਉਹ ਵੀ ਖੋਹ ਰਹੇ ਨੇ। ਗੱਲਾਂ ਦਾ ਕੜਾਹ ਇਹ ਇਹ ਕਹਿੰਦਾ ਹੁੰਦਾ ਸੀ ਇਹ ਭੀੜੀਆਂ ਪਜਾਮੀਆਂ ਪਾਉਂਦੇ ਨੇ, ਇਹ ਇੱਕ ਸੌ ਦਸ ਗੱਡੀਆਂ ਲਿਆਉਂਦੇ ਨੇ, ਇਹ ਆਪ ਡੇਢ ਸੌ ਚ ਆਉਂਦਾ। ਉਹ ਤਾਂ ਫੇਰ ਆਪਦੀਆਂ ਗੱਡੀਆਂ ਚ ਆਉਂਦੇ ਤੀ, ਇਹਨਾਂ ਦੀਆਂ ਤਾਂ ਭੈਣਾਂ, ਮੰਮੀਆਂ, ਘਰ ਵਾਲੀਆਂ ਸਾਰੀਆਂ ਗੱਡੀਆਂ 'ਚ ਫਿਰਦੀਆਂ ਨੇ। ਸੋਨਾ ਵੀ ਇਹਨਾਂ ਨੇ ਹੁਣ ਜਦ ਇਹਨਾਂ ਦੀ ਖਬਰ ਚੱਲੀ ਆ ਵੀ ਇਹ ਸੋਨਾ ਕੰਗਣ, ਹੁਣ ਇਹਨਾਂ ਨੇ ਸੋਨੇ ਲਾਹੇ ਨੇ ਸਾਰੇ ਨੇ, ਇਹਨਾਂ ਦੀ ਭੈਣਾਂ ਨੇ, ਘਰ ਵਾਲੀਆਂ ਨੇ ਹੁਣ ਸੋਨੇ ਲਾਹੇ ਨੇ ਵੀ ਜਦ ਖਬਰਾਂ ਚੱਲਣ ਲੱਗ ਗਈਆਂ। ਗੱਲ ਤਾਂ ਐ ਆ ਵੀ ਇਹ ਗੱਲਾਂ ਦਾ ਕੜਾਹ ਨਾ ਨਾ ਬਣਾ ਦੇ।
ਕੰਮ ਦੇਖੋ ਜੀ, ਕੋਈ ਗੱਲ ਨਾ ਬਿਜਲੀ ਬੋਰਡ ਦੇ ਮਹਿਕਮੇ ਦੀ ਗੱਲ ਸੀ ਤੇ ਉਹ ਬੰਦਾ ਕਹਿੰਦਾ ਵੀ ਮੈਂ ਤੋਂ ਐਂ ਕਰਕੇ ਨਾ ਵੀ ਮੈਂ ਐਮ ਐਲ ਏ ਦਾ ਬੰਦਾ।
ਹੂੰ ਹੂੰ
ਕਹਿੰਦਾ ਯਾਰ ਹੋਵੇਂ ਐਮ ਐਲ ਏ ਦਾ ਸਾਨੂੰ ਕੀ ਮਤਲਬ ਆ? ਮਤਲਬ ਕੋਈ ਅਕਾਲੀ ਕਾਂਗਰਸੀਆਂ ਦਾ ਤੀ, ਕੋਈ ਐਮ ਸੀ ਸਰਪੰਚ ਵੀ ਹੁੰਦਾ ਸੀ, ਉਹਦੀ ਵੀ ਐਮ ਐਲ ਏ ਜਿੰਨੀ ਬੜਕ ਹੁੰਦੀ ਸੀ, ਕੰਮ ਹੁੰਦਾ ਸੀ, ਪਹਿਲੇ ਆਧਾਰ ਤੇ ਹੁੰਦਾ ਸੀ ਵੀ ਐਂ ਕਿਵੇਂ ਨਹੀਂ ਕੰਮ ਹੋਊਗਾ ਦੀ, ਜਾਂ ਬਦਲੀ ਹੋਵੇ ਜਾਂ ਕੋਈ ਵੀ ਗੱਲ ਹੋਵੇ, ਇਹਨੂੰ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ। ਚਲੋ ਆਪਾਂ ਇਹ ਨਹੀਂ ਕਹਿੰਦੇ ਗਰੀਬ ਘਰਾਂ ਦੇ ਬੰਦੇ ਬਣੇ ਨੇ ਐਮ ਐਲ ਏ, ਕੋਈ ਹੋਰ ਹੈ, ਪਰ ਦੇਖੋ ਅਸੀਂ ਵੀ ਅਸੀਂ ਵੀ ਪਹਿਲਾਂ ਕਾਂਗਰਸ ਨੂੰ ਵੋਟਾਂ ਪਾਈਆਂ ਨੇ, ਹੁਣ ਵੀ ਇਹਨਾਂ ਦੇ ਬਾਨਵੇਂ ਐਮ ਐਲ ਏ ਆਏ ਨੇ। ਪੰਜਾਬ ਨੇ ਕੋਈ ਸੋਚ ਕੇ ਨਹੀਂ ਕਹਿੰਦੀ ਬਦਲਾਵ ਆ ਬਦਲਾਵ ਆ, ਬਾਨਵੇਂ ਐਮ ਐਲ ਏ ਆਏ ਨੇ, ਪਰ ਉਹ ਗੱਲ ਦਾ ਸਵਾਦ ਆਇਆ ਨਹੀਂ ਹੈਗਾ ਜਿਹੜਾ ਇਹ।
ਤੇ ਅੱਗੇ ਜਿਹੜਾ ਆਉਣ ਵਾਲਾ ਮਾਹੌਲ ਹੈ, ਉਹਦੇ ਵਿੱਚ ਤੁਸੀਂ ਕੀ ਕਹੋਗੇ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰੇ ਸਰਕਾਰ ਬਣਾਊਗੀ?
ਭੁੱਲ ਜਾਓ ਜੀ, ਭੁੱਲ ਜਾਓ, ਇਹ ਤਾਂ ਸੁਪਨਾ ਵੀ ਨਾ ਆਵੇ। ਸਟੇਟ ਜਿੰਨੇ ਪੰਜਾਬ ਇੰਡੀਆ ਦੇ ਵਿੱਚ ਸਟੇਟ ਨੇ, ਸਿਰਫ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਰਹਿ ਗਈ। ਦਿੱਲੀ 'ਚ ਤੀ ਉੱਥੋਂ ਵੀ ਗਏ ਇਹ, ਪੰਜਾਬ 'ਚ ਵੀ ਤੁਸੀਂ ਇਹਨਾਂ ਦਾ ਦੇਖਿਓ ਕੀ ਹਾਲ ਹੋਣਾ। ਯਾਰ ਲੋਕਾਂ ਨੇ ਕਿਤੋਂ ਹੋਰ ਆ, ਦਿੱਲੀ ਕੋਈ ਹੋਰ ਆ, ਕਿਤੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ, ਇਹਦਾ ਦਿੱਲੀ ਦਾ ਧੂੰਆਂ ਕੱਢਤਾ ਇਹਨੇ ਤਾਂ। ਆ ਹੁਣ ਪੰਜਾਬ 'ਚ ਰਹਿ ਗਈ, ਇਹਦਾ ਪੰਜਾਬ 'ਚੋਂ ਵੀ ਹੋ ਗਿਆ ਤਾਂ ਖਤਮ ਆ ਜੀ ਇਹਦਾ। ਤੁਸੀਂ ਦੇਖੋ ਇਹਨਾਂ ਦਾ ਬਣਦਾ ਕੀ ਆਉਣ ਵਾਲੇ ਸਮੇਂ 'ਚ। ਗੁੜ ਤੇ ਮੱਖੀਆਂ ਬਹਿੰਦੀਆਂ ਨੇ ਜੀ, ਜਿੱਥੋਂ ਪਤਾ ਨਾ ਖਾਣ ਨੂੰ ਪੈਂਦਾ ਏ। ਇੱਕ ਤਾਂ ਬੰਦਾ ਹੁੰਦਾ ਵੀ ਜਿਹੜਾ ਐ ਐਂ ਖਾ ਲਿਆ, ਇਹ ਤਾਂ ਕਰਾ ਕੜਾਹ ਮਾਰਦੇ ਨੇ ਕੜਾਹ ਐਂ। ਇੱਕ ਤਾਂ ਬੰਦਾ ਹੁੰਦਾ ਜਿਵੇਂ ਪੁਰਾਣੇ ਕਹਿੰਦੇ ਸੀ ਵੀ ਮੰਤਰੀ ਐਮ ਐਲ ਏ ਪੁਰਾਣੇ ਨੇ, ਚੱਲ ਵਿੱਚ ਹੁੰਦੇ ਸੀ ਜ਼ਿਮੀਦਾਰ ਕੋਈ ਵਧੀਆ ਰੱਜੇ ਭੱਜੇ ਘਰਾਂ ਦੇ ਮੰਤਰੀ ਐਮ ਐਲ ਏ ਹੁੰਦੇ ਸੀ, ਉਹ ਫਿਰ ਵੀ ਗੌਰ ਰੱਖਦੇ ਸੀ, ਉਹ ਖਾਂਦੇ ਸੀ ਐ ਮੁੱਠੀ ਖਾ ਲਈ, ਤਾਂ ਕੜਾਹ ਮਾਰਦੇ ਨੇ ਐਵੇਂ ਵੀ ਆਉਣ ਦੇ ਜਿਹੜਾ ਕੁਛ ਆਉਂਦਾ ਤਾਂ ਕੁਛ ਛੱਡਦੇ ਨਹੀਂ, ਬਖਸ਼ਦੇ ਨਹੀਂ ਹੈਗੇ। ਕੋਈ ਇੱਕ ਬੰਦਾ ਵੀ ਇਹਨਾਂ ਦਾ ਠੋਕ ਕੇ ਕਹਿ ਦੇਵੇ, ਕਦੇ ਕਿਸੇ ਦੀ ਵੀਡੀਓ ਵਾਇਰਲ ਹੋ ਜਾਂਦੀ ਆ, ਕਦੇ ਕਿਸੇ ਦੀ ਆਡੀਓ ਵਾਇਰਲ ਹੋ ਜਾਂਦੀ ਆ, ਇਹਨਾਂ ਦਾ ਤਾਂ ਆਹ ਕੁਛ ਚੱਲ ਰਿਹਾ ਇਹਨਾਂ ਦਾ। ਇਹ ਕਿੱਥੋਂ ਸਰਕਾਰ? ਮੈਂ ਤਾਂ ਹੈਰਾਨ ਆ ਜੀ, ਜਿਹੜੇ ਬੰਦਿਆਂ ਤੁਹਾਡਾ ਗਾਣਾ ਵੀ ਪੰਚ ਵੀ ਨਹੀਂ ਜਿੱਤਿਆ ਸੀ, ਜਿਹੜੇ ਬੰਦੇ ਤੋਂ ਆਪਦਾ ਘਰ ਨਹੀਂ ਚੱਲਦਾ ਉਹ ਪੰਜਾਬ ਚਲਾਊਗਾ? ਪਹਿਲਾਂ ਮੈਨੂੰ ਇਹ ਗੱਲ ਦੱਸੋ। ਬੰਦੇ ਦੀ ਤਰੱਕੀ ਜਾਂ ਕੋਈ ਗੱਲਬਾਤ ਹੁੰਦੀ ਹੈ ਨਾ, ਕੋਈ ਮਤਲਬ ਕਿਸੇ ਬਾਰੇ ਵੀ ਪੁੱਛਣਾ, ਉਹਦੇ ਘਰੇ ਜਾ ਕੇ ਕਹਿੰਦੇ ਉਹਦੀ ਵਾਈਫ ਨੂੰ ਪੁੱਛ ਲਓ ਜਾਂ ਉਹਦੇ ਤੁਸੀਂ ਵੀ ਕਿਵੇਂ ਉਹ ਬੈਠਦਾ ਉੱਠਦਾ ਖਾਂਦਾ ਪੀਂਦਾ, ਤੁਹਾਨੂੰ ਉਹ ਤੋਂ ਪਤਾ ਲੱਗ ਜੂ। ਇਹਨਾਂ ਤੋਂ ਘਰ ਆਪਦੇ ਸਾਂਭੇ ਨਹੀਂ ਜਾਂਦੇ ਹੈਗੇ, ਇਹ ਪੰਜਾਬ ਚਲਾਉਣਗੇ?
ਪੰਜਾਬ ਦੀ ਜਿਹੜੀ ਜਵਾਨੀ ਆ, ਉਹ ਹਮੇਸ਼ਾ ਹੌਸਲਿਆਂ 'ਚ ਹੁੰਦੀ ਆ, ਚੜ੍ਹਦੀ ਕਲਾ ਦੇ ਵਿੱਚ ਹੁੰਦੀ ਆ, ਅਤੇ ਜਿਹੜੀ ਜਵਾਨੀ ਹੈ ਇਹਨੇ ਬਹੁਤ ਵੱਡੇ ਵੱਡੀਆਂ ਪਲਾਂਘਾਂ ਪੱਟੀਆਂ ਨੇ, ਅਤੇ ਹਰ ਇੱਕ ਕੰਮ ਜਿਹੜਾ ਕੋਈ ਇਹ ਹੁੰਦਾ ਵੀ ਇਹ ਹੋ ਨਹੀਂ ਸਕਦਾ, ਉਹ ਜਵਾਨੀ ਪਹਿਰੇ ਕੀਤਾ ਜਾ ਸਕਦਾ। ਅਤੇ ਸਾਡੇ ਨਾਲ ਨੌਜਵਾਨ ਜੁੜਿਆ ਹੋਇਆ ਜਿਹੜਾ ਕਿ ਪੰਜਾਬ ਲਈ ਇੱਕ ਦਰਦ ਰੱਖਦਾ ਅਤੇ ਪੰਜਾਬ ਲਈ ਕੁਛ ਕਹਿਣਾ ਚਾਹੁੰਦਾ। ਜਿਹੜੇ ਲੋਕ ਕਹਿੰਦੇ ਫਿਰਦੇ ਨੇ, ਅੱਜ ਪੰਜਾਬ ਸਰਕਾਰ ਦੀਆਂ ਭੇਡਾਂ ਬਣੇ ਫਿਰਦੇ ਨੇ ਵੀ ਪੰਜਾਬ ਸਰਕਾਰ ਨੇ ਆਹ ਕਰਤਾ, ਉਹ ਕਰਤਾ, ਪਰ ਅਸਲੀਅਤ ਕੀ ਹੈ? ਪੁਰਾਣੇ ਜਿਹੜੇ ਟਰਾਂਸਪੋਰਟ ਦੇ ਕਈ ਜਿਹੜੀਆਂ ਇਹਨਾਂ ਦੇ ਚੋਟਾਂ ਨੇ, ਕਿਉਂਕਿ ਇਹ ਵੀ ਟਰਾਂਸਪੋਰਟ ਨਾਲ ਸੰਬੰਧਿਤ ਹੈ, ਇਹ ਕਹਿ ਰਿਹਾ ਕਿ ਜਿਹੜਾ ਕਿਰਾਇਆ ਮਾਫ ਕੀਤਾ ਸੀ ਉਹਦੇ ਵਿੱਚ ਵੀ ਸਾਨੂੰ ਢਾਹ ਲੱਗ ਰਹੀ ਹੈ। ਕੀ ਕਹਿਣਾ ਚਾਹੁੰਦਾ ਨੌਜਵਾਨ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਾਲ ਜੀ, ਕਿਰਾਏ ਦਾ ਤਾਂ ਦੇਖੋ ਜੀ ਇਕੱਲਾ ਪ੍ਰਾਈਵੇਟ ਬੱਸਾਂ ਦਾ ਨਹੀਂ ਹੈਗਾ, ਜਿਹੜਾ ਹੁਣ ਫ੍ਰੀ ਸਵਾਰੀਆਂ ਜਾ ਰਹੀਆਂ ਨੇ, ਜਿਹੜੇ ਪੀ ਆਰ ਟੀ ਸੀ ਦੇ ਪੱਕੇ ਕਨੈਕਟਰ ਡਰਾਈਵਰ ਨੇ, ਉਹਨਾਂ ਦੀਆਂ ਵੀ ਤਨਖਾਹਾਂ ਨਹੀਂ ਪੈ ਰਹੀਆਂ ਹੈਗੀਆਂ।
ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਇਕੱਲਾ ਕਿਤੇ ਸਾਡਾ ਰੂਟ ਆ ਵੀ ਜਾਂ ਸਾਡਾ ਸਰਹੰਦ ਆ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਪੂਰੇ ਪੰਜਾਬ 'ਚ ਇੰਨੀਆਂ ਬੱਸਾਂ ਚੱਲਦੀਆਂ ਨੇ, ਅਸੀਂ ਪਿੰਡਾਂ ਵਿੱਚੋਂ ਦਸ ਵੀਹ ਪਿੰਡਾਂ ਵਿੱਚੋਂ ਸਵਾਰੀਆਂ ਅਸੀਂ ਇਕੱਠੀਆਂ ਕਰਕੇ ਸ਼ਹਿਰਾਂ ਦੇ ਵਿੱਚ ਛੱਡਦੇ ਹਾਂ, ਅਸੀਂ ਉਹ ਸਾਰੀਆਂ ਚੱਕ ਕੇ ਲਿਆਉਂਦੇ ਹਾਂ।
ਹੂੰ
ਚਲੋ ਆਪਾਂ ਤਾਂ ਐਂ ਨਹੀਂ ਕਹਿੰਦੇ ਵੀ ਉੱਥੇ ਬਹੁਤੀ ਕੋਈ ਲੁੱਟ ਮਚਾਵੇ ਜੇ ਉਹ ਵੀ ਬਣਦਾ ਹੱਕ ਤਾਂ ਮਿਲੇ। ਹੁਣ ਸਾਡੇ ਵਿੱਚ ਨੂੰ ਇੱਕ ਇੱਕੇ ਟਾਈਮ ਆ ਪੀ ਆਰ ਟੀ ਸੀ ਜਿਹੜੀ ਵਿੱਚ ਨੂੰ ਮਤਲਬ ਚਨਾਥਲ ਤੋਂ ਪਟਿਆਲੇ ਨੂੰ ਜਾਂਦੀ ਆ, ਉਹ ਤਿੰਨ ਟਾਈਮ ਸਵਾਰੀਆਂ ਨੇ ਜਿਹੜੀਆਂ ਉਹ ਸਾਰੀਆਂ ਉਹ 'ਚ ਜਾਂਦੀਆਂ ਨੇ ਪਟਿਆਲੇ ਨੂੰ।
ਹੂੰ
ਚਲੋ ਸਵਾਰੀ ਜਾਣ, ਆਪਾਂ ਇਹ ਨਹੀਂ ਕਹਿੰਦੇ, ਪਰ ਫ੍ਰੀ ਕਰਕੇ ਜਿਨ੍ਹਾਂ ਦੀਆਂ ਸੱਠ ਸੱਠ ਸੱਤਰ ਸੱਤਰ ਹਜ਼ਾਰ ਤਨਖਾਹਾਂ ਨੇ ਉਹ ਫ੍ਰੀ ਜਾ ਰਹੇ ਨੇ। ਵੀ ਕੋਈ ਜਾਂ ਤਾਂ ਕਾਨੂੰਨ ਬਣਾ ਦੇਣ, ਕੋਈ ਸੱਠ ਸਾਲ ਕਰ ਦੇਣ, ਪੰਜਾਹ ਸਾਲ ਕਰ ਦੇਣ, ਕੋਈ ਨਾ ਕੋਈ ਕਾਨੂੰਨ ਕਰ ਦੇਣ।
ਹੂੰ ਕੋਈ ਹੈਂਡੀਕੈਪਟ ਹੋਵੇ ਜਾਂ ਕੋਈ ਬਜ਼ੁਰਗ ਹੋਵੇ,
ਹਾਂ, ਕੋਈ ਕੋਈ ਵੀ ਕੋਈ ਹੋਵੇ, ਵਿਸ਼ਾ ਹੋਵੇ, ਕੋਈ ਗੱਲਬਾਤ ਹੋਵੇ ਨਾ, ਇਹ ਵੀ ਕੀ ਬਾਤ ਆ ਵੀ ਸਾਲਾ ਫ੍ਰੀ ਕਰ ਦਿਓ ਹਰ ਇੱਕ ਚੀਜ਼ ਫ੍ਰੀ।
ਹੂੰ ਇਹ ਸਰਕਾਰਾਂ ਨੇ ਆਪਣੇ ਵੋਟ ਬੈਂਕ ਬਚਾਉਣ ਦੇ ਮਾਰੇ ਜਿਹੜੇ ਇਹ ਧੰਦੇ ਨੇ, ਇਹਨਾਂ ਨੂੰ ਟਰਾਂਸਪੋਰਟ ਮਹਿਕਮੇ ਨੂੰ ਵੀ ਢਾਹ ਲਾਈ ਆ।
ਇਹ ਆਪਾਂ ਨੂੰ ਜੀ ਕਮਜ਼ੋਰ ਖੋਖਲੇ ਕਰਦੇ ਨੇ ਇਹ। ਆਪਾਂ ਪਹਿਲਾਂ ਤਾਂ ਇੱਕ ਪਾਸੇ ਆਪਾਂ ਨੌਜਵਾਨ ਪੀੜ੍ਹੀ ਆ, ਜੇ ਕੋਈ ਵੀ, ਆਪਾਂ ਤਾਂ ਕਹਿੰਦੇ ਵੀ ਪਹਿਲਾਂ ਤਾਂ ਕੈਨੇਡਾ ਅਮਰੀਕਾ ਬਣੇ।
ਹੂੰ
ਕੈਨੇਡਾ ਅਮਰੀਕਾ 'ਚ ਕੀ ਕੀ ਫ੍ਰੀ ਆ? ਤੁਸੀਂ ਫ੍ਰੀ ਮੰਗੋ ਯਾਰ, ਤੁਸੀਂ ਆਪਦਾ ਇਲਾਜ ਫ੍ਰੀ ਮੰਗੋ, ਜਿਹੜੀ ਚੀਜ਼ ਚਾਹੀਦੀ ਹੈ, ਕੋਈ ਹਸਪਤਾਲ ਦੀ ਹੋ ਗਈ, ਕੋਈ ਹੋਰ ਹੈ।
ਹੂੰ
ਦਾਲਾਂ ਸਬਜ਼ੀਆਂ ਨਾਲ ਆਪਾਂ ਨੂੰ ਕੀ ਹੋ ਜਾਊਗਾ? ਤੁਸੀਂ ਇੰਨਾ ਕੁ ਪਰਮਾਤਮਾ ਨੂੰ ਜੋਗੇ ਕਰੋ ਵੀ ਤੁਸੀਂ ਕਹੋ ਵੀ ਦਾਲਾਂ ਸਬਜ਼ੀ ਛੱਡ ਯਾਰ, ਅਸੀਂ ਕਮਾ ਕੇ ਵੀ ਕੋਈ ਨਾ ਕੋਈ ਆਪਦੇ ਜੋਗਾ ਕਰ ਸਕੀਏ।
ਹੂੰ
ਆਪਾਂ ਇੱਥੇ ਆਟਿਆਂ ਪਿੱਛੇ ਦਾਲਾਂ ਪਿੱਛੇ ਲੜਦੇ ਫਿਰੀ ਜਾਂਦੇ ਹਾਂ। ਅਤੇ ਇੱਕ ਗੱਲ ਹੋਰ ਹੈ, ਕੋਈ ਵੀ ਹੈ ਸੋਸ਼ਲ ਮੀਡੀਆ 'ਤੇ ਆ ਜਾਵੇ ਜਾਂ ਕੋਈ ਸੋਸ਼ਲ ਵਰਕਰ ਹੈ, ਕੋਈ ਵੀ ਹੈ, ਉਹ ਤੁਹਾਡੀਆਂ ਆ ਕੇ ਗਲੀਆਂ ਨਾਲੀਆਂ ਸਾਫ਼ ਕਰਾ ਦੂਗਾ ਜਾਂ ਕੋਈ ਮਾੜਾ ਮੋਟਾ ਗੱਲ ਕਰਾ ਦੇਵੇ, ਆਪਾਂ ਉਹਨੂੰ ਮਿੰਟ 'ਚ ਚੱਕ ਲੈਂਦੇ ਹਾਂ ਉੱਪਰ। ਫਿਰ ਉਹੀ ਬੰਦਾ ਫੋਰਚੂਨਰਾਂ ਡਰਾਈਵਰਾਂ 'ਚ ਬਹਿ ਕੇ ਆਉਂਦਾ, ਇਹਨਾਂ ਦੇ ਧੂੜਾਂ 'ਚ ਉੱਡਦਾ ਫਿਰਦਾ, ਫਿਰ ਉਹਨਾਂ ਨੂੰ ਇਹ ਆਪਾਂ 'ਚੋਂ ਸਮੈਲ ਆਉਂਦੀ ਹੈ, ਮੁਸ਼ਕ ਆਉਂਦੀ ਹੈ ਆਪਣੇ 'ਚ, ਫਿਰ ਉਹ ਲਵੇ ਵੀ ਨਹੀਂ ਖੜ੍ਹਦੇ ਹੈਗੇ।
ਹੂੰ
ਮਤਲਬ ਕਹਿਣ ਦਾ ਭਾਵ ਆ, ਆਪਾਂ ਪੰਜਾਬ ਆਪਣਾ ਜਿੱਥੇ ਵੀ ਵੱਸਦੇ ਨੇ ਬਾਹਰ ਅੰਦਰ ਵੀ, ਆਪਾਂ ਬਹੁਤੀ ਛੇਤੀ ਕਿਸੇ ਨੂੰ ਉਨੀ ਛੇਤੀ ਉੱਪਰ ਚੱਕ ਲੈਂਦੇ ਹਾਂ ਅਤੇ ਬਹੁਤੀ ਛੇਤੀ ਉਹ ਥੱਲੇ ਵਗਾ ਕੇ ਮਾਰਦੇ ਹਾਂ। ਵੀ ਹਰ ਇੱਕ ਦੇ ਪਿੱਛੇ ਨਾ ਲੱਗ ਜਿਆ ਕਰੋ। ਕੋਈ ਮਾੜਾ ਜਿਹਾ ਕੰਮ ਕਰਦਾ, ਆਪਾਂ ਉਹਨੂੰ ਚੱਕ ਦਿੰਦੇ ਹਾਂ, ਸਟਾਰ ਬਣਾ ਦਿੰਦੇ ਹਾਂ, ਵੀ ਚੜ੍ਹ ਦਿੰਦੇ ਹਾਂ।
ਆਮ ਆਦਮੀ ਪਾਰਟੀ ਨਾਲ ਵੀ ਤਾਂ ਇਹੀ ਕੁਛ ਹੋਇਆ।
ਇਹੀ ਕੁਛ
ਜਿਹੜੇ ਲੋਕ ਆਪਾਂ ਕਹਿਣਾ ਨਹੀਂ ਚਾਹੁੰਦੇ, ਐਮ ਐਲ ਏ ਜਿਹੜੇ ਬਣੇ ਨੇ, ਉਹ ਕਈ ਤਾਂ ਪੰਚੀਆਂ ਜਿੱਤਣ ਦੇ ਕਾਬਲ ਵੀ ਨਹੀਂ ਸੀ। ਲੋਕ ਜਿਵੇਂ ਕਹਿੰਦੇ ਨੇ, ਅਸੀਂ ਫੀਲਡ ਦੇ ਵਿੱਚ ਵਿਚਰਦੇ ਹਾਂ ਅਤੇ ਕਹਿੰਦੇ ਵੀ ਜਿਹੜੇ ਐਮ ਐਲ ਏ ਬਣੇ ਨੇ ਉਹ ਪੰਚੀਆਂ ਜਿੱਤਣ ਦੇ ਕਾਬਲ ਵੀ ਨਹੀਂ ਸੀ, ਥਾਣਿਆਂ ਦਾ ਰਾਹ ਨਹੀਂ ਸੀ ਪਤਾ, ਤਾਂ ਹੀ ਤਾਂ ਹੁਣ ਤੱਕ ਕੰਮ ਨਹੀਂ ਹੋ ਰਹੇ।
ਕੰਮ ਦੇਖੋ ਜੀ, ਕੋਈ ਗੱਲ ਨਾ ਬਿਜਲੀ ਬੋਰਡ ਦੇ ਮਹਿਕਮੇ ਦੀ ਗੱਲ ਸੀ ਅਤੇ ਉਹ ਬੰਦਾ ਕਹਿੰਦਾ ਵੀ ਮੈਂ ਤਾਂ ਐਂ ਕਰਕੇ ਨਾ ਵੀ ਮੈਂ ਐਮ ਐਲ ਏ ਦਾ ਬੰਦਾ।
ਹੂੰ
ਉਹ ਕਹਿੰਦਾ ਯਾਰ ਹੋਵੇਂ ਐਮ ਐਲ ਏ ਦਾ ਸਾਨੂੰ ਕੀ ਮਤਲਬ ਆ?
ਹੂੰ ਹੂੰ
ਮਤਲਬ ਕੋਈ ਅਕਾਲੀ ਕਾਂਗਰਸੀਆਂ ਦਾ ਤੀ, ਕੋਈ ਐਮ ਸੀ ਸਰਪੰਚ ਵੀ ਹੁੰਦਾ ਸੀ, ਉਹਦੀ ਵੀ ਐਮ ਐਲ ਏ ਜਿੰਨੀ ਬੜਤ ਹੁੰਦੀ ਸੀ, ਕੰਮ ਹੁੰਦਾ ਸੀ, ਪਹਿਲੇ ਆਧਾਰ 'ਤੇ ਹੁੰਦਾ ਸੀ ਵੀ ਐਂ ਕਿਵੇਂ ਨਹੀਂ ਕੰਮ ਹੋਊਗਾ ਦੀ, ਜਾਂ ਬਦਲੀ ਹੋਵੇ ਜਾਂ ਕੋਈ ਵੀ ਗੱਲ ਹੋਵੇ, ਇਹਨੂੰ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ। ਚਲੋ ਆਪਾਂ ਇਹ ਨਹੀਂ ਕਹਿੰਦੇ ਗਰੀਬ ਘਰਾਂ ਦੇ ਬੰਦੇ ਬਣੇ ਨੇ ਐਮ ਐਲ ਏ, ਕੋਈ ਹੋਰ ਹੈ, ਪਰ ਦੇਖੋ ਅਸੀਂ ਵੀ ਅਸੀਂ ਵੀ ਪਹਿਲਾਂ ਕਾਂਗਰਸ ਨੂੰ ਵੋਟਾਂ ਪਾਈਆਂ ਨੇ, ਹੁਣ ਵੀ ਇਹਨਾਂ ਦੇ ਬਾਨਵੇਂ ਐਮ ਐਲ ਏ ਆਏ ਨੇ। ਪੰਜਾਬ ਨੇ ਕੋਈ ਸੋਚ ਕੀ ਨਾ ਕਹਿੰਦੀ ਬਦਲਾਵ ਆ, ਬਦਲਾਵ ਆ, ਬਾਨਵੇਂ ਐਮ ਐਲ ਏ ਆਏ ਨੇ, ਪਰ ਉਹ ਗੱਲ ਦਾ ਸਵਾਦ ਆਇਆ ਨਹੀਂ ਹੈਗਾ ਜਿਹੜਾ ਇਹ ਬਦਲਾਵ
ਬਦਲਾਅ ਆਇਆ ਵੀਰੇ, ਪੈਂਤੀ ਲੱਖ ਤੋਂ ਪਚਵੰਜਾ ਲੱਖ ਦੀ ਜਿਹੜੀ ਪ੍ਰਧਾਨਗੀ ਹੋਈ ਆ, ਬਦਲਾਅ ਇਹ ਹੋਇਆ ਉਹ।
ਲੱਖ। ਵੀਰੇ ਸਿਰੇ ਦਾ ਗੱਲਾਂ ਦਾ ਕੜਾਹ ਇਹ। ਇਹ ਕਹਿੰਦਾ ਹੁੰਦਾ ਸੀ ਇਹ ਭੀੜੀਆਂ ਪਜਾਮੀਆਂ ਪਾਉਂਦੇ ਨੇ, ਇਹ ਇੱਕ ਸੌ ਦਸ ਗੱਡੀਆਂ ਲਿਆਉਂਦੇ ਨੇ, ਇਹ ਆਪ ਡੇਢ ਸੌ ਚ ਆਉਂਦਾ। ਉਹ ਤਾਂ ਫੇਰ ਆਪਦੀਆਂ ਗੱਡੀਆਂ ਚ ਆਉਂਦੇ ਤੀ, ਇਹਨਾਂ ਦੀਆਂ ਤਾਂ ਭੈਣਾਂ, ਮੰਮੀਆਂ, ਘਰ ਵਾਲੀਆਂ ਸਾਰੀਆਂ ਗੱਡੀਆਂ 'ਚ ਫਿਰਦੀਆਂ ਨੇ। ਸੋਨਾ ਵੀ ਇਹਨਾਂ ਨੇ ਹੁਣ ਜਦ ਇਹਨਾਂ ਦੀ ਖਬਰ ਚੱਲੀ ਆ ਵੀ ਇਹ ਸੋਨਾ ਕੰਗਣ, ਹੁਣ ਇਹਨਾਂ ਨੇ ਸੋਨੇ ਲਾਹੇ ਨੇ ਸਾਰੇ ਨੇ, ਇਹਨਾਂ ਦੀ ਭੈਣਾਂ ਨੇ, ਘਰ ਵਾਲੀਆਂ ਨੇ ਹੁਣ ਸੋਨੇ ਲਾਹੇ ਨੇ ਵੀ ਜਦ ਖਬਰਾਂ ਚੱਲਣ ਲੱਗ ਗਈਆਂ। ਗੱਲ ਤਾਂ ਐ ਆ ਵੀ ਇਹ ਗੱਲਾਂ ਦਾ ਕੜਾਹ ਨਾ ਨਾ ਬਣਾਵੇ। ਜਿਹੜਾ
ਨਹੀਂ, ਉਦੋਂ ਕਹਿੰਦੇ ਸੀਗੇ ਵੀ ਜਿਹੜੀ ਸਿਕਿਉਰਿਟੀ ਆ ਉਹ ਐਂ ਲਈ ਫਿਰਦੇ ਨੇ, ਹੁਣ ਕਹਿੰਦੇ ਜੀ ਇਹ ਪ੍ਰੋਟੋਕੋਲ ਹੈ।
ਪ੍ਰੋਟੋਕੋਲ ਹੈ, ਉਹਨਾਂ ਵੇਲੇ ਵੀ ਪ੍ਰੋਟੋਕੋਲ ਤੀ। ਇੱਕ ਸੌ ਡੇਢ ਸੌ ਗੱਡੀ ਨਾਲ ਕਿਹੜਾ ਪ੍ਰੋਟੋਕੋਲ ਹੈ? ਤੁਹਾਨੂੰ ਕੋਈ ਕੌ ਮਾਰੂਗਾ? ਤੁਸੀਂ ਕੋਈ ਗਲਤ ਕੰਮ ਕਰਿਆ ਹੋਇਆ? ਤੁਸੀਂ ਸੀ ਐਮ ਹੋ, ਦਸ ਗੱਡੀਆਂ ਵੀਹ ਗੱਡੀਆਂ ਨੇ ਵੀ ਓਨਾ ਹੀ ਕੰਮ ਕਰਨਾ, ਡੇਢ ਸੌ ਗੱਡੀ ਨੇ ਵੀ ਓਨਾ ਹੀ ਕੰਮ ਕਰਨਾ। ਉਹੀ ਬੰਦੇ, ਇੱਕ ਮੈਂ ਗੱਲ ਸੁਣੀ ਹੈ ਵੀ ਕਿਸੇ ਸਿਟੀ ਦੇ ਵਿੱਚ ਦਸ ਵੀਹ ਪੁਲਿਸ ਵਾਲੇ ਨੇ, ਵੀ ਇਹਨਾਂ ਨਾਲ ਇੱਕ ਡੇਢ ਸੌ ਬੰਦਾ ਏ। ਬੰਦੇ ਤਾਂ ਪਹਿਲਾਂ ਹੀ ਨਹੀਂ ਕੰਮ ਕਰਨਾ।
ਹੂੰ ਥਾਣਿਆਂ 'ਚ ਪੁਲਿਸ ਨਹੀਂ ਹੈਗੀ।
ਥਾਣਿਆਂ 'ਚ ਪੁਲਿਸ ਨਹੀਂ ਹੈਗੀ। ਜੇ ਕੋਈ ਮਾੜੀ ਮੋਟੀ ਨਵੇਂ ਮੁੰਡੇ ਉੱਠਦੇ ਨੇ, ਕੋਈ ਹੋਰ ਆ, ਉਹ ਇਹਨਾਂ ਨੂੰ ਇਹ ਹੀ ਨਹੀਂ ਉੱਠਣ ਦਿੰਦੇ ਹੈਗੇ। ਇਹ ਤਾਂ ਕਹਿੰਦੇ ਸੀ ਰੁਜ਼ਗਾਰ ਦੇਵਾਂਗੇ, ਤਾਂ ਜਿਹੜੇ ਸਾਡੇ ਪੱਲੇ ਨੇ ਉਹ ਵੀ ਖੋ ਰਹੇ ਨੇ। ਇਹ ਕਹਿੰਦੇ ਸੀ ਅਸੀਂ ਨਵੇਂ ਮੁੰਡਿਆਂ ਨੂੰ ਰੁਜ਼ਗਾਰ ਦੇਵਾਂਗੇ, ਇਹ ਤਾਂ ਜਿਹੜੇ ਸਾਡੇ ਪੱਲੇ ਨੇ ਮਾੜਾ ਮੋਟਾ ਅਸੀਂ ਚਲਾ ਰਹੇ ਹਾਂ ਉਹ ਵੀ ਖੋ ਰਹੇ ਨੇ। ਦੇਖੋ ਜੀ, ਪਹਿਲਾਂ ਇੱਕ ਵਾਰ ਕਾਂਗਲੀ ਕਾਂਗਰਸ ਦੇ ਨਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਹੁੰਦੀ ਹੁੰਦੀ ਸੀ, ਚੰਡੀਗੜ੍ਹ ਆਪਣਾ ਪ੍ਰੈਸ ਕਲੱਬ ਆ, ਉੱਥੇ ਕਾਨਫਰੰਸ ਹੁੰਦੀ ਹੁੰਦੀ, ਸੀ ਐਮ ਤੱਕ ਦੀ ਗੱਲ ਸੁਣੀ ਜਾਂਦੀ ਹੁੰਦੀ ਸੀ। ਹੁਣ ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ, ਕੋਈ ਪੁੱਛ ਨਹੀਂ, ਪਤਾ ਨਹੀਂ। ਨਾ ਨਾ ਜੀ, ਇਹ ਤਾਂ ਬਸ ਗੱਲਾਂ ਦਾ ਕੜਾਹ ਹੈ, ਇਹ ਤੋਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਬਸ ਉਹੀ ਪੱਲੇ ਨੇ ਇਹਦੇ। ਇੱਕ ਹੋਰ ਮੈਂ ਗੱਲ ਕਹੂੰਗਾ, ਤੇ ਇਹ ਕਹਿ ਦਿੰਦਾ ਨਾ ਵੀ ਮੈਂ ਐਂ ਕਰ ਦੂੰਗਾ, ਬਾਹ ਕਰ ਦੂੰਗਾ, ਕਰਿਆ ਤਾਂ ਦਿਖਾਵੇ ਨਾ ਕੀ ਕਰਿਆ ਇਹਨੇ। ਕਰਜ਼ੇ ਹੀ ਚੜਾਈ ਜਾਂਦਾ ਪੰਜਾਬ ਦੇ ਸਿਰ, ਆਪਦੇ ਘਰ ਹੀ ਚੱਲਦੇ ਨੇ। ਉਹ ਚੰਨੀ ਦਾ ਕਹਾਣਾ ਕਹਿੰਦਾ ਹੋਈ ਆ ਬਦਲਾਈ ਉਪਲਬਧੀ ਇਹਦੀ ਹੋਈ ਆ, ਨਵਾਂ ਵਿਆਹ ਹੋ ਗਿਆ, ਜਵਾਕ ਹੋ ਗਏ ਨਵੇਂ, ਇਹਦੀ ਉਪਲਬਧੀ ਹੋਈ ਹੈ, ਇਹ ਤਰੱਕੀ ਕਰੀ ਹੈ ਇਹਨੇ। ਪੰਜਾਬ ਨੇ ਥੋੜ੍ਹਾ ਤਰੱਕੀ ਕਰੀ ਹੈ ਇਹਨੇ, ਇਹਨੇ ਤਰੱਕੀ ਕਰੀ ਹੈ।
ਨਹੀਂ, ਬਦਲਾਅ ਤਾਂ ਆਇਆ ਸਾਰਿਆਂ ਦੇ, ਜਿਹੜੇ ਕੁਆਰੇ ਸੀ ਉਹ ਵਿਆਹੇ ਗਏ, ਜਿਹੜੇ ਇਹਨਾਂ ਦੇ ਐਮ ਐਲ ਏ ਕੁਆਰੇ ਸੀ ਉਹ ਵਿਆਹੇ ਗਏ। ਦੂਏ ਨੰਬਰ ਤੇ ਇਹ ਕਹਿੰਦਾ ਹੁੰਦਾ ਸੀ ਕਿ ਸੁਖਬੀਰ ਬਾਦਲ ਪਿੰਡ ਦੀ ਸੱਥ ਵਿੱਚ ਆ ਕੇ ਦਿਖਾਵੇ, ਫਿਰ ਹੁਣ ਇਹ ਆਉਣ ਜੋਗੇ ਹੈਗੇ?
ਨਾ ਨਾ ਜੀ, ਤੁਸੀਂ ਇਹਨਾਂ ਦਾ ਹਾਲ ਦੇਖਿਓ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ। ਇਹ ਹਾਲ ਤੁਸੀਂ ਇਹ ਮੇਰੀ ਅੱਜ ਗੱਲ ਲਿਖ ਕੇ ਲੈ ਲਓ, ਦੋ ਹਜ਼ਾਰ ਸਤਾਈ ਵੀ ਆ ਗਿਆ। ਤੁਸੀਂ ਇਹਨਾਂ ਦੇ ਜਿਹੜੇ ਮੰਤਰੀ ਐਮ ਐਲ ਏ ਨੇ, ਲੋਕ ਤਾਂ ਤੁਸੀਂ ਅੰਨੇ ਅੱਕੇ ਬੈਠੇ ਨੇ, ਉਹ ਦਿਖਾਉਣਗੇ। ਇਹ ਇੱਥੇ ਨਾ ਪੰਜਾਬ ਆ, ਇਹ ਮਿੰਟ ਚ ਅਕਲ ਸਿਖਾਉਂਦਾ ਲੋਕਾਂ ਨੂੰ। ਆ ਆ ਗਿਆ ਸਤਾਈ, ਚਾਰ ਮਹੀਨੇ ਪਹਿਲਾਂ ਚੋਣ ਜਾਬਤਾ ਲਾਏ ਨਾ, ਪੰਜ ਮਹੀਨੇ, ਸਾਲ ਡੇਢ ਸਾਲ ਰਹਿ ਗਿਆ। ਲੋਕ ਤਾਂ ਹੁਣ ਇਹਨਾਂ ਨਾਲ ਕੀ ਕਰਨ ਲੱਗੇ, ਆਪਾਂ ਕਿੰਨੀਆਂ ਵੀਡੀਓ ਦੇਖਦੇ ਇਹਨਾਂ ਦੇ।
ਪਿੰਡਾਂ 'ਚ ਵੜਨ ਤੋਂ ਨਾ ਹੋ ਗਈ।
ਤੁਸੀਂ ਦੇਖੀ ਚਲੋ ਜੀ, ਆ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਓ, ਦੋ ਹਜ਼ਾਰ ਸਤਾਈ ਚ ਤੁਸੀਂ ਇਹਨਾਂ ਦਾ ਹਾਲ ਦੇਖਿਓ ਕੀ ਹੋਣਾ।
ਜਿਹੜੇ ਕਿਸਾਨ ਸੀ, ਕਿਸਾਨੀ ਧਰਨਾ ਇਹਨਾਂ ਨੇ ਮਿਲ ਕੇ ਚੱਕਿਆ, ਜਿਵੇਂ ਕਿ ਸਮਝ ਆ ਰਹੀ ਆ, ਕਿਉਂਕਿ ਇਹ ਇਕੱਠੇ ਬੈਠੇ ਨੇ, ਮੀਟਿੰਗਾਂ ਹੋਈਆਂ ਨੇ, ਸੰਗਰੂਰ ਸਾਰੀ ਪੁਲਿਸ ਬੁਲਾਈ ਹੈ, ਜਿਹੜੀ ਛੁੱਟੀ ਤੇ ਤੀ ਉਹ ਵੀ ਬੁਲਾ ਲਈ। ਅਤੇ ਕਿਸਾਨਾਂ ਦੀਆਂ ਜਿਹੜੀਆਂ ਇੱਕ ਠੋਸ ਸਬੂਤ ਦੇ ਤੌਰ 'ਤੇ ਹੈ ਕਿ ਜਿਹੜੀ ਸਰਕਾਰ ਆ ਉਹ ਕੇਂਦਰ ਸਰਕਾਰ ਨਾਲ ਮਿਲ ਕੇ ਪੁਲਿਸ ਨੂੰ ਪਾਵਰ ਦੇ ਕੇ ਧਰਨਾ ਚੁਕਾਇਆ। ਅਤੇ ਤੁਸੀਂ ਕੀ ਕਹੋਗੇ ਇਹਦੇ ਮਾਮਲੇ 'ਚ?
ਦੀਪ ਸਿੱਧੂ ਵੀਰ ਨੇ ਨਾ ਅੱਜ ਤੋਂ ਜਦ ਇਹਦੀ ਸਰਕਾਰ ਬਣੀ ਤੀ, ਉਹਨੇ ਇੱਕ ਗੱਲ ਕਹੀ ਸੀ ਵੀ ਇਹ ਬੰਦਾ ਪੁਰਾਣੇ ਸੀਐਮਾਂ ਨਾਲੋਂ ਵੱਧ ਵੀ ਤੁਹਾਡਾ ਦੁਸ਼ਮਣ ਬਣੂਗਾ, ਵੱਧੇ ਬੈਰੀ ਹੋਊਗਾ। ਵੀ ਉਹੀ ਗੱਲ ਸੱਚੀ ਹੋ ਗਈ ਬਾਈ ਦੀ, ਵੀ ਉਹਨਾਂ ਨਾਲੋਂ ਵੀ ਭੈੜਾ ਹੋਊਗਾ। ਮੇਰੀ ਗੱਲ ਸੁਣੋ ਜੀ, ਪੀਐਮ ਸਾਹਿਬ ਸਾਡੇ ਆਏ ਸੀ, ਚੰਨੀ ਨੇ ਠੋਕ ਕੇ ਕਿਹਾ ਸੀ ਵੀ ਦੱਸੋ ਤੇਰੇ ਅਸੀਂ ਕੀ ਗੋਲੀ ਮਾਰਤੀ ਵੀ ਰੋੜਾ ਮਾਰਤਾ ਤੂੰ ਸਾਨੂੰ ਕਿਹਾ। ਉਹ ਬੰਦੇ ਨੇ ਠੋਕ ਕੇ ਕਿਹਾ ਸੀ, ਉਹ ਦਮ ਰੱਖਦਾ ਬੰਦਾ ਬੋਲਣ ਦਾ।
ਹੂੰ
ਉਹਨੇ ਬੰਦੇ ਨੇ ਪੀਐਮ ਨੂੰ ਸਿੱਧਾ ਚੈਲੰਜ ਕਰਿਆ ਸੀ। ਇਹ ਸਾਡੇ ਪੰਜਾਬੀ ਜਾ ਕੇ ਸਾਡੇ ਪੰਜਾਬੀਆਂ ਨੂੰ ਚੱਕਦੇ ਨੇ ਹੈ, ਫੇਰ ਕਹਿੰਦੇ ਨੇ ਅਸੀਂ ਡਾਂਗਾ ਨਹੀਂ ਮਾਰੀਆਂ ਜੀ, ਸਾਡਾ ਤਾਂ ਸਮਝੌਤਾ ਹੋਇਆ ਜੀ, ਸਾਡੀ ਗੱਲ ਹੋਈ ਹੈ ਜੀ।
ਹੂੰ
ਇਹ ਗੱਲਾਂ ਨੇ ਬਸ ਇਹਨਾਂ ਦੇ ਪੱਲੇ, ਹੋਰ ਕੁਝ ਨਹੀਂ ਹੈਗਾ ਜੀ।
ਨਹੀਂ, ਜਿਹੜਾ ਇੱਕ ਇਹਨਾਂ ਦੇ ਮੰਤਰੀ ਦੀ ਜਿਹੜਾ ਵਿਧਾਇਕ ਹੈ ਉਹਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਹੁਣ ਸਾਡੀ ਸਰਕਾਰ ਟਰਾਲੀਆਂ ਦਾ ਇਨਕੁਆਇਰੀ ਕਰੂਗੀ, ਇਹ ਆਹ ਕਰੂਗੀ। ਹੋਰ ਸਰਕਾਰ ਕਰਦੀ ਕੀ ਹੁੰਦੀ ਹੈ ਜੀ? ਤਿੰਨ ਲੱਖ ਦੀ ਜਿਹਦੀ ਪੰਜ ਲੱਖ ਦੀ ਟਰਾਲੀ ਰੁਲ ਗਈ, ਉਹਨੇ ਹੋਰ ਕੀ ਲੈਣਾ? ਜੱਟ ਮਸਾਂ ਟਰਾਲੀ ਬਣਾਉਂਦਾ।
ਉਹ ਦੇਖੋ ਜੀ, ਇਹ ਉਮਰ ਭਰ ਦੀਆਂ ਰੋਟੀਆਂ ਹੁੰਦੀਆਂ ਨੇ। ਆਪਾਂ ਨੂੰ ਪਤਾ ਵੀ ਜ਼ਿਮੀਂਦਾਰ ਟਾਇਰ ਕਿਵੇਂ ਲਾਉਂਦਾ, ਟਰੈਕਟਰ ਟਰਾਲੀਆਂ। ਸਾਰੇ ਜ਼ਿਮੀਂਦਾਰ ਜੱਟ ਗਾਣੇ ਵਾਲੇ ਨਹੀਂ ਹੁੰਦੇ ਹੈਗੇ। ਜਿਹੜੇ ਜੱਟ ਗਾਣਿਆਂ 'ਚ ਚੱਕੀ ਫਿਰਦੇ ਨੇ ਨਾ, ਤੁਸੀਂ ਪਿੰਡ 'ਚ, ਤੁਸੀਂ ਤਾਂ ਪੱਤਰਕਾਰ ਹੋ, ਤੁਸੀਂ ਫਿਰਦੇ ਰਹਿੰਦੇ ਹੋ, ਇਹ ਸੌ ਦੇ ਵਿੱਚੋਂ ਸਿਰਫ ਦਸ ਪਰਸੈਂਟ ਹੁੰਦੇ ਨੇ, ਨੱਬੇ ਪਰਸੈਂਟ ਜ਼ਿਮੀਂਦਾਰ ਭਾਈ ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲਦਾ ਉਹਨਾਂ ਦਾ।
ਹੂੰ ਹੂੰ ਬਹੁਤ ਔਖਾ ਕੰਮ।
ਉਹ ਟਰੈਕਟਰ ਹੀ ਸਾਰਾ ਕੁਝ ਉਹਨਾਂ ਦਾ ਹੀ। ਹੁਣ ਇੱਕ ਫੌਜ ਹੈ, ਫੌਜੀ ਫੌਜ 'ਚ ਜਾਂਦਾ, ਜੇ ਉਹਦੇ ਕੋਲ ਹਥਿਆਰ ਹੀ ਨਹੀਂ ਹੋਊਗੀ, ਰਿਵਾਲਵਰ ਹੀ ਨਹੀਂ ਹੋਊਗਾ, ਉਹ ਕੀ ਕਰੂਗਾ? ਇਹ ਜਿਹੜਾ ਟਰੈਕਟਰ ਹੈ, ਟਰਾਲੀ ਹੈ ਨੇ, ਇਹ ਹਥਿਆਰ ਨੇ ਇਹਨਾਂ ਦੇ। ਤੁਸੀਂ ਐ ਨਾ ਸਮਝੋ ਉਹ ਤੁਸੀਂ ਕਰੋੜਾਂਪਤੀ ਹੋ, ਤੁਸੀਂ ਅਰਬਾਂਪਤੀ ਹੋ, ਤੁਹਾਡੇ ਲਈ ਤਾਂ ਟਰਾਲੀ ਕੁਛ ਨਹੀਂ ਹੈਗੀ। ਜਿਹਨੇ ਕਮਾਈ ਹੈ, ਜਿਹਦੇ ਪੁੱਤ ਨੇ ਸਾਰੀ ਉਮਰ ਕੱਢੀ ਹੈ ਜਾਂ ਜਿਹਦੇ ਬਾਪ ਨੇ ਉਮਰ ਕੱਢੀ ਆ, ਉਹਨੂੰ ਪੁੱਛੋ ਟਰਾਲੀ ਕੀ ਹੁੰਦੀ ਆ, ਟਰੈਕਟਰ ਕੀ ਹੁੰਦਾ। ਤੁਹਾਡੇ ਪਾਸ ਤਾਂ ਕੀ ਹੈ, ਟਰਾਲੀ ਆ, ਟਰੈਕਟਰ ਆ, ਤੁਹਾਡੇ ਪਾਸ ਤਾਂ ਕਬਾੜ ਆ, ਉਹ ਤੁਹਾਨੂੰ ਕੀ ਪਤਾ ਲੱਗਣਾ? ਜਿਹਨੇ ਬੀਤੀ ਆ, ਜਿਹਦਾ ਪੈਸਾ ਬਰਬਾਦ ਹੋਇਆ, ਜਿਹਦਾ ਘਰ ਆ, ਉਹਨੂੰ ਪੁੱਛੋ ਜਾ ਕੇ ਤੁਸੀਂ।
ਤੇ ਅੱਗੇ ਜਿਹੜਾ ਆਉਣ ਵਾਲਾ ਮਾਹੌਲ ਹੈ ਉਹਦੇ ਵਿੱਚ ਤੁਸੀਂ ਕੀ ਕਹੋਗੇ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰੇ ਸਰਕਾਰ ਬਣਾਊਗੀ?
ਭੁੱਲ ਜਾਓ ਜੀ, ਭੁੱਲ ਜਾਓ, ਇਹ ਤਾਂ ਸੁਪਨਾ ਵੀ ਨਾ ਆਵੇ। ਸਟੇਟ ਜਿੰਨੇ ਪੰਜਾਬ ਇੰਡੀਆ ਦੇ ਵਿੱਚ ਸਟੇਟ ਨੇ, ਸਿਰਫ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਰਹਿ ਗਈ। ਦਿੱਲੀ 'ਚ ਤੀ ਉੱਥੋਂ ਵੀ ਗਏ ਇਹ, ਪੰਜਾਬ 'ਚ ਵੀ ਤੁਸੀਂ ਇਹਨਾਂ ਦਾ ਦੇਖਿਓ ਕੀ ਹਾਲ ਹੋਣਾ।
ਹੂੰ
ਯਾਰ ਲੋਕਾਂ ਨੇ ਕਿਤੋਂ ਹੋਰ ਆ, ਦਿੱਲੀ ਕੋਈ ਹੋਰ ਆ, ਉਹਨਾਂ ਨੂੰ ਪਤਾ ਲੱਗ ਗਿਆ ਨਾ, ਇਹਦਾ ਦਿੱਲੀ ਦਾ ਧੂੰਆਂ ਕੱਢਤਾ ਇਹਨੇ ਤਾਂ। ਆ ਹੁਣ ਪੰਜਾਬ 'ਚ ਰਹਿ ਗਈ, ਇਹਦਾ ਪੰਜਾਬ 'ਚੋਂ ਵੀ ਹੋ ਗਿਆ ਤਾਂ ਖਤਮ ਆ ਜੀ ਇਹਦਾ।
ਹੂੰ
ਤੁਸੀਂ ਦੇਖੋ ਇਹਨਾਂ ਦਾ ਬਣਦਾ ਕੀ ਆਉਣ ਵਾਲੇ ਸਮੇਂ 'ਚ।
ਕਿ ਕੇਜਰੀਵਾਲ ਉਹ ਨਹੀਂ ਉਰੇ ਆ ਗਏ ਹੁਣ ਪੰਜਾਬ ਦੇ ਵਿੱਚ, ਸਿਸੋਦੀਏ ਉਹ ਨਹੀਂ ਸਾਰੇ ਜਿਹੜੇ ਉੱਥੇ ਜਹਾਜ਼ ਹਾਰੇ ਨੇ ਸਾਰੇ ਉਰੇ ਲੈਂਡ ਹੋ ਗਏ। ਕੀ ਕਹੋਗੇ? ਪੰਜਾਬ ਸਿਰ ਰੋਜ਼ ਕਰਜ਼ਾ ਚੜ੍ਹ ਰਿਹਾ, ਰੋਜ਼ ਐਸ਼ਾਂ ਲੁੱਟ ਰਹੇ ਨੇ ਉਹ।
ਗੁੜ ਤੇ ਮੱਖੀਆਂ ਬਹਿੰਦੀਆਂ ਨੇ ਜੀ, ਜਿੱਥੋਂ ਪਤਾ ਨਾ ਖਾਣ ਨੂੰ ਪੈਂਦਾ ਏ।
ਹੂੰ
ਇੱਕ ਤਾਂ ਬੰਦਾ ਹੁੰਦਾ ਵੀ ਜਿਹੜਾ ਐ ਐਂ ਖਾ ਲੈ, ਇਹ ਤਾਂ ਕਰਾ ਕੜਾਹ ਮਾਰਦੇ ਨੇ, ਕੜਾਹ ਐਂ। ਇੱਕ ਤਾਂ ਬੰਦਾ ਹੁੰਦਾ ਜਿਹਨਾਂ ਨੂੰ ਪੁਰਾਣੇ ਕਹਿੰਦੇ ਸੀ ਵੀ ਮੰਤਰੀ ਐਮ ਐਲ ਏ ਪੁਰਾਣੇ ਨੇ, ਚੱਲ ਵਿੱਚ ਹੁੰਦੇ ਸੀ ਜ਼ਿਮੀਂਦਾਰ ਕੋਈ ਵਧੀਆ ਰੱਜੇ ਭੱਜੇ ਘਰਾਂ ਦੇ ਮੰਤਰੀ ਐਮ ਐਲ ਏ ਹੁੰਦੇ ਸੀ, ਉਹ ਫਿਰ ਵੀ ਗੌਰ ਰੱਖਦੇ ਸੀ, ਉਹ ਖਾਂਦੇ ਸੀ ਐਂ ਮੁੱਠੀ ਖਾ ਲਈ, ਤਾਂ ਕੜਾਹ ਮਾਰਦੇ ਨੇ ਐਵੇਂ ਵੀ ਆਉਣ ਦੇ ਜਿਹੜਾ ਕੁਛ ਆਉਂਦਾ ਤਾਂ ਕੁਛ ਛੱਡਦੇ ਨਹੀਂ, ਬਖਸ਼ਦੇ ਨਹੀਂ ਹੈਗੇ।
ਹੂੰ
ਕੋਈ ਇੱਕ ਬੰਦਾ ਵੀ ਇਹਨਾਂ ਦਾ ਠੋਕ ਕੇ ਕਹਿ ਦੇਵੇ, ਕਦੇ ਕਿਸੇ ਦੀ ਵੀਡੀਓ ਵਾਇਰਲ ਹੋ ਜਾਂਦੀ ਆ, ਕਦੇ ਕਿਸੇ ਦੀ ਆਡੀਓ ਵਾਇਰਲ ਹੋ ਜਾਂਦੀ ਆ। ਇਹਨਾਂ ਦਾ ਤਾਂ ਆਹ ਕੁਛ ਚੱਲ ਰਿਹਾ ਇਹਨਾਂ ਦਾ। ਇਹ ਕਿੱਥੋਂ ਸਰਕਾਰ? ਮੈਂ ਤਾਂ ਹੈਰਾਨ ਆ ਜੀ, ਜਿਹੜੇ ਬੰਦਿਆਂ ਤੁਹਾਡਾ ਗਾਣਾ ਵੀ ਪੰਚ ਵੀ ਨਹੀਂ ਜਿੱਤਿਆ ਸੀ, ਜਿਹੜੇ ਬੰਦੇ ਦਾ ਆਪਦਾ ਘਰ ਨਹੀਂ ਚੱਲਦਾ ਉਹ ਪੰਜਾਬ ਚਲਾਊਗਾ? ਪਹਿਲਾਂ ਮੈਨੂੰ ਇਹ ਗੱਲ ਦੱਸੋ। ਬੰਦੇ ਦੀ ਤਰੱਕੀ ਜਾਂ ਕੋਈ ਗੱਲਬਾਤ ਹੁੰਦੀ ਹੈ ਨਾ, ਕੋਈ ਮਤਲਬ ਕਿਸੇ ਬਾਰੇ ਵੀ ਪੁੱਛਣਾ, ਉਹਦੇ ਘਰੇ ਜਾ ਕੇ ਕਹਿੰਦੇ ਉਹਦੀ ਵਾਈਫ ਨੂੰ ਪੁੱਛ ਲਓ ਜਾਂ ਉਹਦੇ ਤੁਸੀਂ ਵੀ ਕਿਵੇਂ ਉਹ ਬੈਠਦਾ ਉੱਠਦਾ ਖਾਂਦਾ ਪੀਂਦਾ, ਤੁਹਾਨੂੰ ਉਹ ਤੋਂ ਪਤਾ ਲੱਗ ਜੂ। ਇਹਨਾਂ ਤੋਂ ਘਰ ਆਪਦੇ ਸਾਂਭੇ ਨਹੀਂ ਜਾਂਦੇ ਹੈਗੇ, ਇਹ ਪੰਜਾਬ ਚਲਾਉਣਗੇ ਇਹ?
ਨਹੀਂ, ਜਿਹੜਾ ਆਉਣ ਵਾਲੀ ਸਰਕਾਰ ਆ, ਜਿਵੇਂ ਹੁਣ ਸੱਥ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿ ਤੁਸੀਂ ਪਿੰਡਾਂ ਦੇ ਵਿੱਚ ਵੜ ਕੇ ਦਿਖਾਇਓ, ਇਹ ਗੱਲ ਭਗਵੰਤ ਮਾਨ ਟਿੱਚਰ ਨਾਲ ਕਹਿੰਦਾ ਹੁੰਦਾ ਸੀ ਵੀ ਜਿਹੜੇ ਦੂਏ ਭਗਵੰਤ ਮਾਨ ਆ, ਕਹਿੰਦਾ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਤੂੰ ਪਿੰਡ 'ਚ ਵੜ ਕੇ ਦਿਖਾਈ, ਉਹੀ ਹਾਲ ਇਹਨਾਂ ਦਾ ਹੁਣ ਹੋਇਆ ਪਿਆ।
ਦੇਖੋ ਜੀ, ਬਾਦਲ, ਅਕਾਲੀ, ਕਾਂਗਰਸੀ ਜਿਹੜੇ ਮਰਜ਼ੀ ਸੀ, ਉਹ ਪਿੰਡਾਂ 'ਚ ਵੜ ਵੀ ਰਹੇ ਨੇ, ਲੋਕ ਤੁਰ ਵੀ ਰਹੇ ਨੇ ਉਹਨਾਂ ਦੇ। ਇਹਨਾਂ ਨੂੰ ਤਾਂ ਪਿੰਡ 'ਚ ਵੀ ਨਹੀਂ ਵੜਨ ਦੇਣਾ ਜੀ। ਆ ਕੱਲ੍ਹ ਪਰਸੋਂ ਨਾ ਇੱਕ ਪਾਸੇ ਕੋਈ ਰੈਲੀ ਦੀ ਪਤਾ ਨਹੀਂ ਕੋਈ ਇਕੱਠ ਦੀ, ਸਾਡੀ ਬੱਸ ਭੇਜੀ ਹੋਈ ਸੀ ਉੱਥੇ, ਭਾਈ ਉਹ ਬੀਬੀਆਂ ਆ ਕੇ ਬਹਿ ਗਈਆਂ ਤੇ ਡਰਾਈਵਰ ਨੂੰ ਅਸੀਂ ਪੁੱਛਿਆ ਵੀ ਗੱਡੀ ਭਰ ਗਈ? ਕਹਿੰਦਾ ਭਰ ਗਈ। ਭਾਈ ਅੱਧੇ ਘੰਟੇ ਬਾਅਦ ਸਾਨੂੰ ਡਰਾਈਵਰ ਦਾ ਫੋਨ ਆਇਆ, ਕਹਿੰਦਾ ਵੀ ਤੁਸੀਂ ਕਾਰ ਭੇਜ ਦਿਓ ਜਾਂ ਕੋਈ ਹੋਰ ਭੇਜ ਦਿਓ, ਵੀ ਬੰਦੇ ਨਹੀਂ ਮਿਲੇ ਹੈਗੇ।
ਹੂੰ
ਅਸੀਂ ਕਿਹਾ ਵੀ ਤੂੰ ਤਾਂ ਹੁਣ ਤਾਂ ਕਹਿੰਦੇ ਵੀ ਭਰੀ ਹੋਈ ਬੱਸ ਆ ਵੀ ਜਾ ਰਹੀ ਹੈ, ਵੀ ਹੁਣ ਤੂੰ ਕਹਿੰਦਾ ਖਾਲੀ ਵੀ ਹੋ ਗਈ। ਕਹਿੰਦਾ ਮੈਂ ਬਜ਼ੁਰਗ ਨੂੰ ਪੁੱਛਿਆ, ਕਹਿੰਦਾ ਜਦ ਉਹਨੂੰ ਦੱਸਿਆ ਵੀ ਇਹ ਗੱਡੀ ਉਹਨਾਂ ਦੀ ਪਾਰਟੀ ਚੱਲੀ ਆ, ਕਹਿੰਦਾ ਸਾਰੀਆਂ ਬੀਬੀਆਂ ਬੋਰੀਆਂ ਬਿਸਤਰਾ ਚੱਕਿਆ, ਬਾਹਰ ਨਿਕਲ ਕੇ ਭੱਜ ਗਈਆਂ।
ਹੂੰ
ਕਹਿੰਦੀ ਸਾਨੂੰ ਤਾਂ ਖਾ ਗਿਆ ਇਹ, ਕਹਿੰਦੀ ਅਸੀਂ ਇਹਦੀ ਰੈਲੀ 'ਚ ਜਾਵਾਂਗੇ ਕੋਈ? ਲੋਕ ਤਾਂ ਤੁਰ ਨਹੀਂ ਰਹੇ ਇਹਨਾਂ ਨਾਲ ਹੀ, ਇਹ ਜੋ ਮਰਜ਼ੀ ਕਹੀ ਜਾਣਾ। ਹੁਣ ਦੇਖੋ ਆਪਣੇ ਆਪ ਨੂੰ ਥੋੜ੍ਹਾ ਜਿਹਾ ਮਾੜਾ ਕਹਿਣਗੇ, ਕੋਈ ਆਪਣੇ ਆਪ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ ਜੀ। ਤੁਸੀਂ ਰਿਜ਼ਲਟ ਹੀ ਦੇਖੂਗਾ, ਤੁਹਾਨੂੰ ਸਤਾਈ 'ਚ ਪਤਾ ਲੱਗ ਜੂ ਵੀ ਕੀ ਹੋਣਾ ਇਹਨਾਂ ਨਾਲ।
ਹੁਣ ਇਹ ਦੱਸੋ ਕਿ ਜਿਹੜਾ ਟਰਾਂਸਪੋਰਟ ਮਹਿਕਮਾ ਹੈ ਉਹ ਲਾਹੇਵੰਦ ਹੈਗਾ ਹੁਣ? ਜਿਵੇਂ ਤੁਸੀਂ ਮਿੰਨੀ ਬੱਸਾਂ ਦੇ ਮਾਲਕ ਹੋ, ਇਸ ਟਾਈਮ ਕਿੰਨਾ ਕੁ ਲਾਹੇਵੰਦ ਹੈ?
ਕੋਈ ਲਾਹੇਵੰਦ ਨਹੀਂ ਹੈਗਾ ਜੀ, ਇਹਦਾ ਪੁਰਾਣੇ ਕੰਮ ਨੇ, ਹੁਣ ਸਾਨੂੰ ਪੱਚੀ ਤੀਹ ਸਾਲ ਹੋ ਗਏ ਸੀ ਜੜੀ ਬੈਠੇ ਹਾਂ, ਹੋਰ ਕੁਛ ਕਰ ਨਹੀਂ ਸਕਦੇ ਹੈਗੇ। ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਆਟੋਮੋਬਾਈਲ ਦਾ ਡਿਪਲੋਮਾ ਕੀਤਾ ਹੋਇਆ ਹੈ, ਐਮ ਏ ਮਾਸਟਰ ਮੇਰੀ ਜੋਗ੍ਰਾਫੀ ਦੀ ਕੀਤੀ ਹੋਈ, ਐਮ ਐਸ ਸੀ ਦੀ। ਮੈਂ ਖੁਦ ਮਾਲਕ ਹਾਂ ਜੀ, ਮੈਂ ਖੁਦ ਬਹੁਤ ਜਗ੍ਹਾ ਟਰਾਈ ਮਾਰਿਆ। ਦੇਖੋ ਮੈਂ ਨਹੀਂ ਕਹਿੰਦਾ ਹੈਗਾ ਵੀ ਮੈਨੂੰ ਨੌਕਰੀ ਮਿਲੀ, ਉਹ ਤਾਂ ਆਪਾਂ ਨੂੰ ਪਤਾ ਹਰ ਬੰਦੇ ਨੂੰ ਮਿਲ ਵੀ ਨਹੀਂ ਸਕਦੀ ਹੈਗੀ, ਪਰ ਵੀ ਨਹੀਂ ਹੈ ਨਹੀਂ ਇਹ ਲਾਹੇਵੰਦ।
ਇਹ ਸੀ ਨੌਜਵਾਨ ਗੌਰਵ, ਅਤੇ ਇਹ ਬੱਸਾਂ ਦਾ ਵੀ ਮਾਲਕ ਆ, ਅਤੇ ਜਿਹੜਾ ਨੌਜਵਾਨੀ ਦੇ ਵਿੱਚ ਇਹ ਮਤਲਬ ਹਰ ਇੱਕ ਕੰਮ ਨੂੰ ਪੂਰੇ ਜੋਸ਼ ਨਾਲ ਕਰਦਾ, ਅਤੇ ਸਰਕਾਰ ਤੋਂ ਇਸ ਨੂੰ ਬੜੀ ਉਮੀਦ ਸੀ, ਪਰ ਉਹ ਹੁਣ ਇੱਕ ਤਰ੍ਹਾਂ ਨਾਲ ਬੇਉਮੀਦਾ ਹੋਇਆ ਪਿਆ ਅਤੇ ਤੁਹਾਨੂੰ ਦਿਖਾਇਆ ਹੀ ਹੈ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।